ਇਹਨਾਂ ਦੋ ਮਪਰਾਵਾਂ ਨੇ ਰਲ ਕੇ ਮੇਰਾ ਰੇਪ ਕੀਤਾ ਮੇਰੀ ਮਾਂ ਇਹਨਾਂ ਦੇ ਨਾਲ ਰਲਈ ਹੋਈ ਸੀ ਗੁਲਵਿੰਦਰ ਕੌਰ ਵੀ ਇਹਨਾਂ ਦੇ ਨਾਲ ਸ਼ਾਮਿਲ ਹੈ ਗੱਲ ਇਹ ਹੋਈ ਹੈ ਕਿ ਮੇਰੀ ਮਾਂ ਦੋ ਮੁੰਡਿਆਂ ਨਾਲ ਰਲਈ ਹੋਈ ਹੈ ਤੇ ਉਹ ਮੁੰਡਿਆਂ ਦੀ ਮਾਂ ਵੀ ਇਹਨਾਂ ਨਾਲ ਰਲਈ ਹੋਈ ਹੈ ਇਹਨਾਂ ਚਾਰਾਂ ਨੇ ਮਿਲ ਕੇ ਮੇਰਾ ਰੇਪ ਕੀਤਾ ਉਹ ਵੀ ਇੱਕ ਵਾਰ ਨਹੀਂ ਦੋ ਵਾਰ ਮੈਂ ਕੋਈ ਗਲਤ ਕੰਮ ਨਹੀਂ ਕਰਾੜੀ ਠੀਕ ਹੈ ਨਾ ਮੈਂ ਕੁੜੀ ਨੇ ਕੋਈ ਗਲਤ ਕੰਮ ਕਰਾਇਆ ਅੱਜ ਮੇਰੇ ਤੇ ਬਲੇਮ ਲੱਗ ਰਿਹਾ ਫਿਰ ਜਦੋਂ ਹਯਾਦ ਉਹ ਕਿਉਂ ਨਹੀਂ ਦੱਸਿਆ ਕੁੜੀ ਨੇ ਹਾਂ ਦਾ ਬੱਕੇ ਭਾਜੀ ਮੈਂ ਰੋ 5000 ਰੁਪਏ ਕਮਾਉਂ ਘਟੋ ਘਟਨੀ ਤੇ 1 ਮੰਥ ਹੋ ਹੀ ਗਿਆ ਤੁਹਾਡੀ ਮੰਮੀ ਕਿਸ ਨੇ ਰਲ ਹੀ ਹੋਈ ਆ ਤੁਹਾਨੂੰ ਕੋਈ ਪਤਾ ਨਹੀਂ ਲੱਗਦਾ ਮੈਨੂੰ ਪਹਿਲਾਂ ਪਤਾ ਸੀ ਮੈਂ ਆਪਣੇ ਘਰ ਦਸਣਾ ਸ਼ੁਰੂ ਕੀਤਾ ਉਦੋਂ ਮੇਰੀ ਨਾਨੀ ਉਹਨੂੰ ਵੀ ਸਾਰਾ ਕੁਝ ਪਤਾ ਹੈ ਇਸ ਟਾਈਮ ਤੇ ਭਾਵੇਂ ਜੋ ਮਰਜ਼ੀ ਕਵੇ ਮੇਰੀ ਨਾਨੀ ਨੇ ਮੈਨੂੰ ਗਲਤ ਫਾ ਦਿੱਤਾ ਕਿ ਇਹ ਉਹ ਮੁੰਡੇ ਨਾਲ ਗਲਤ ਹੈਗੀ ਹੈ ਤਾਂ ਕਰਕੇ ਮੇਰੀ ਕੁੜੀ ਨੂੰ ਬਦਨਾਮ ਕਰ ਰਹੀ ਹੈ ਤੁਹਾਡੇ ਪਾਪਾ ਨੂੰ ਪਤਾ ਹੀ ਨਹੀਂ ਕਦੋਂ ਮੇਰੇ ਪਾਪਾ ਨੂੰ ਫੋਨ ਪਤਾ ਲੱਗਿਆ 15 ਦਿਨ ਤੋਂ ਪਹਿਲਾਂ ਕੁਝ ਨਹੀਂ ਸੀ ਪਤਾ ਕਿ ਮੇਰੀ ਮੰਮੀ ਨੇ ਦੱਸਣਾ ਨਹੀਂ ਸੀ ਦਿੱਤਾ 2013 ਦੇ ਵਿੱਚ ਮੈਂ ਲੁਧਿਆਣੇ ਆਪਣੇ ਭਜਗਰੇ ਸੀ ਬਹੁਤ ਦੁੱਖੀ ਉੱਥੇ ਮੈਂ 2021 ਵਿੱਚ ਰਿਟਾਇਰਮੈਂਟ ਲਈ ਇਹਦੀ ਇਹ ਮੈਨੂੰ ਇਹ ਟਿਕਾਣੇ ਨਹੀਂ ਨਹੀਂ ਦਿੱਸਦੀ ਇਹਦੇ ਦੁੱਖ ਹੀ ਮੈਂ ਵਾਪਸ ਨਹੀਂ ਆਈ ਕੋਈ ਨਹੀਂ ਟਿਕਣ ਦਾ ਇਹ ਮੇਰੀ ਨਾਂ ਅੱਛਾ ਜੀ ਚਾ ਨਰਹਿ ਨਹੀਂ ਸੀ ਦਿੰਦੀ ਕੋਈ ਨਾ ਬਲਜਾਮ ਦਾ ਛੱਡ ਨਹੀਂ ਸੀ ਜੇ ਉਹ ਥਾਣੇ ਚੌਂਕੀ ਭੱਜ ਜਾਂਦੀ ਅਸੀਂ ਸ਼ਰਮ ਦੇ ਮਾਰੇ ਕਿ ਇੱਥੇ ਡਿਊਟੀ ਕੀਤੀ ਸਾਡੇ ਜਾਣ ਦੇ ਕਰਕੇ ਅਸੀਂ ਚਲੇ ਗਏ ਮੈਂ ਵਾਪਸ ਨਹੀਂ ਆਈ ਵਾਪਸ ਉੱਥੇ ਅਜੇ ਵੀ ਉੱਥੇ ਰਹੇ ਦੇ ਕਿਨੂੰ ਦੱਬਿਆ ਠੀਕ ਹੈਗਾ ਮੇਰੇ ਨਾਲ ਬਹੁਤ ਵਧੀਆ ਰਿਲੇਸ਼ਨ ਸੀ ਕਈ ਮਹੀਨੇ ਤੋਂ ਮੈਂ ਆਪਣੀ ਮਦਰ ਕੋਲ ਰਹਿ ਰਹੀ ਹਾਂ ਇਹਦੇ ਪਾਪਾ ਤੇ ਇਹਦੇ ਦਾਦੀ ਨੂੰ ਆਪਣੇ ਦੁਕਾਨ ਚ ਲੈ ਕੇ ਸਾਰਾ ਕਸੂਰ। ਕੁੜੀ ਨਾਲ ਇੱਕ ਸਾਲ ਲੈ ਕੇ ਬਲਾਧਕਾਰ ਹੋਇਆ ਬਹੁਤ ਤਕ ਆਇਆ ਮੇਰੀ ਕੁੜੀ ਨੂੰ ਪਰ ਬੇਰੀ ਕੁੜੀ ਨੇ ਪਹਿਲਾਂ ਮੈਨੂੰ ਕੁਝ ਨਹੀਂ ਦੱਸਿਆ ਅੱਜ ਤੋਂ 15 ਦਿਨ ਪਹਿਲਾਂ ਮੇਰੀ ਕੁੜੀ ਨੇ ਮੈਨੂੰ ਉਹ ਮਾਹੌਸਲਾ ਦਿੱਤਾ ਉਹਨੇ ਸਭ ਕੁਝ ਦੱਸਿਆ ਕਿ ਮੰਮੀ ਮੈਨੂੰ ਬਾਰ-ਬਾਰ ਘੜਦੀ ਰਹੀ ਸੀ 27 ਤਰੀਕ ਨੂੰ ਖੜਾ ਮੇਰੀ ਕੁੜੀ ਨੂੰ ਨੇ ਤੇ ਰਾਤਰੀ ਨੂੰ ਵੇਹ ਤੋਂ ਕਹਿਣਾ ਕਰਾ ਮਾਫੀ ਮੰਗਾਉਂਦੇ ਬਹਾਨੇ ਇਹਨੇ ਮੇਰੀ ਕੁੜੀ ਨੂੰ ਕਿਹ ਜੋਗਣ ਛੜਾਈ ਨੇ ਇਹ ਮਰਤ ਪਾਰ ਸਭ ਲੈ ਕੇ ਗਏ ਸੀ ਕਿ ਇੱਕ ਹੋਟਲ ਦੇ ਵਿੱਚ ਮਾਫੀ ਮੰਗਣ ਲਈ ਤੇ ਉੱਥੇ ਨਾ ਮੈਂ ਮਾਫੀ ਮੰਗਣ ਦੀ ਕਰਿਆ ਨਾ ਪਾਜੀ ਮੈਨੂੰ ਪਤਾ ਜੇ ਠੀਕ ਹੈ ਇਹਦੀ ਚਾਚੀ ਲੈ ਕੇ ਗਏ ਤੇ ਚਾਚੀ ਠੀਕ ਹੈ ਉੱਥੇ ਪ੍ਰੂਫ ਇਹਨਾਂ ਨੇ ਮੇਰੇ ਲਈ ਆ ਧੱਕੇ ਨਾਲ ਲਵਾਏ ਜੋ ਵੀ ਕੁਝ ਵੀ ਆ ਮੈਨੂੰ ਇਹਨਾਂ ਚੀਜ਼ਾਂ ਦਾ ਕੋਈ ਮਤਲਬ ਨਹੀਂ ਹੈ ਜੀ ਤੁਸੀਂ ਨੌਕਰੀ ਕਰਾ ਕਰਦੇ ਨਹੀਂ ਨਹੀਂ ਮੈਂ ਸਟੱਡੀ ਕਰਦੀ ਹਾਂ ਸਟੱਡੀ ਕਰਦੀ ਹਾਂ ਨਾਇਨਥ ਕਿਸੇ ਨਾ ਕੋਈ ਗਲਤ ਕੰਮ ਨਹੀਂ ਜੀ ਕਰਾਇਆ ਠੀਕ ਹੈ ਇਹਦਾ ਇਹਦਾ ਫੋਨ ਨੰਬਰ ਫੋਟੋਵਾ ਉਹਨਾਂ ਦੇ ਉਹਨਾਂ ਦੀ ਸਿਸਟਰ ਨਾਲ ساری ਚੈਟ ਹੈ ਮੇਰੇ ਕੋਲ ਪ੍ਰੂਫ ਹੈ ਸਾਰੇ ਮੈਂ ਹੀ ਕਰਦੀ ਆ ਕਿ ਮੈਨੂੰ ਇਨਸਾਫ ਦਵਾਇਆ ਜਾਵੇ ਤੇ ਦੇ ਉਤੇ ਕਾਰਵਾਈ ਸਖਤ ਕੀਤੀ ਜਾਵੇ ਤੇ ਜੇ ਕਿਸੇ ਨੇ ਨਹੀਂ ਵਿੱਚ ਕੀ ਤਾਂ ਮੇਰਾ ਮੈਡੀਕਲ ਕਰਾ ਲਿਤਾ ਜਾਵੇ ਬੈ ਸਰ ਇਨਸਾਫ ਚਾਹੀਦਾ ਮੈਨੂੰ ਇਨਸਾਫ ਮਿਲੇ ਤਾਂ ਪੁਲਿਸ ਉਪਰੋਪਰ ਕਾਰਵਾਈ ਕਰੇ ਇਨ ਅਚਾਰਾ ਉਤੇ ਕਾਰਨ ਕੀ ਆਇਆ ਹੋਇਆ ਕਿ ਕਰਨ ਕਿ ਇਹਨਾਂ ਦੋਵਾਂ ਭਰਾਵਾਂ ਨੇ ਰਲ ਕੇ ਮੇਰਾ ਰੇਪ ਕੀਤਾ ਮੇਰੀ ਮਾਂ ਇਹਨਾਂ ਦੇ ਨਾਲ ਰਲੀਆਂ ਹੋਈ ਸੀ ਗੁਲਵਿੰਦਰ ਕੌਰ ਵੀ ਇਹਨਾਂ ਦੇ ਨਾਲ ਸ਼ਾਮਿਲ ਹੈ ਇਹ ਦਰਸ਼ਨਾਮੀ ਨਹੀਂ 골ਡਨ ਗੇਟ ਦਾ ਉਦੀ ਕੋਈ ਇਹ ਕੋਈ ਚੀਜ਼ ਨਹੀਂ ਗੱਲ ਇਹ ਹੋਈ ਹੈ ਕਿ ਮੇਰੀ ਮਾਂ ਦੋ ਮੁੰਡਿਆਂ ਨਾਲ ਰੜੀ ਹੋਈ ਹੈ ਤੇ ਉਹ ਮੁੰਡਿਆਂ ਦੀ ਮਾਂ ਵੀ ਨਾਲ ਰਲੀ ਹੋਈ ਹੈ ਇਹਨਾਂ ਚਾਰਾਂ ਨੇ ਮਿਲ ਕੇ ਮੇਰਾ ਰੇਪ ਕੀਤਾ ਉਹ ਵੀ ਇੱਕ ਵਾਰ ਨਹੀਂ ਦੋ ਵਾਰ ਭਾਜੀ ਮੈਂ ਰੋੜਾ 4-5000 ਰੁਪਇਆ ਕਮਾਉਣਾ ਘਟੋ ਘਟਨੀ ਤੇ 1 ਮੰਥ ਹੋ ਹੀ ਗਿਆ ਤੁਹਾਡੀ ਮੰਮੀ ਕਿਸ ਨੇ ਰਲੀ ਹੋਈ ਹੈ ਤੁਹਾਨੂੰ ਕਿਹਦਾ ਪਤਾ ਲੱਗਦਾ ਮੈਨੂੰ ਪਹਿਲਾਂ ਪਤਾ ਸੀ ਮੈਂ ਆਪਣੇ ਘਰ ਦੱਸਣਾ ਸ਼ੁਰੂ ਕੀਤਾ ਉਦੋਂ ਮੇਰੀ ਨਾਨੀ ਉਹਨੂੰ ਵੀ ਸਾਰਾ ਕੁਝ ਪਤਾ ਹੈ ਇਸ ਟਾਈਮ ਤੇ ਭਾਵੇਂ ਜੋ ਮਰਜ਼ੀ ਕਵੇ ਮੇਰੀ ਨਾਨੀ ਨੇ ਮੈਨੂੰ ਗਲਤ ਪਾ ਦਿੱਤਾ ਕਿ ਇਹ ਉਹ ਮੁੰਡੇ ਨਾਲ ਗਲਤ ਹੈਗੀ ਆ ਤਾਂ ਕਰਕੇ ਮੇਰੀ ਕੁੜੀ ਨੂੰ ਬਦਨਾਮ ਕਰ ਰਹੀ ਹੈ ਤੁਸੀਂ ਮੈਰਿਡ ਕੈਨ ਮੈਰਿਡ ਨਹੀਂ ਮੈਂ ਅਨਮੈਰਿਡ ਤੇ ਆਪਰੇ ਵਜਾ ਕੀ ਰਹੀ ਹੈ ਸਾਰਾ ਇਹ ਵਜਾ ਇਹ ਹੈ ਕਿ ਬਸ ਇੱਕ ਪਾਗਲ ਬਣਾ ਕੇ ਸਾਜ਼ਿਸ਼ ਰਲ ਕੇ ਸਾਰਾ ਗਲਤ ਕੀਤਾ ਗਿਆ ਤੁਸੀਂ ਨੌਕਰੀ ਕਰ ਰਹੇ ਕਰਦੇ ਨਹੀਂ ਨਹੀਂ ਮੈਂ ਸਟੱਡੀ ਕਰਦੀ ਹਾਂ ਸਟੱਡੀ ਕਰਦੀ ਹਾਂ ਨਾਇਨਥ ਔਰ ਉਹ ਬੰਦੀ ਕਿੰਨੀ ਉਮਰ ਦੀ ਮੇਰੀ 16 ਸਾਲ ਹਾਂ ਜਿੰਨੇ ਤੁਹਾਡੇ ਪਾਪਾ ਨੂੰ ਪਤਾ ਇਹ ਕਦੋਂ ਮੇਰੇ ਪਾਪਾ ਨੂੰ ਫੋਨ ਪਤਾ ਲੱਗਿਆ 15 ਦਿਨ ਤੋਂ ਪਹਿਲਾਂ ਕੁਝ ਨਹੀਂ ਸੀ ਪਤਾ ਕਿ ਮੇਰੀ ਮੰਮੀ ਨੇ ਦੱਸਣਾ ਨਹੀਂ ਸੀ ਦਿੱਤਾ ਉਹ ਹੈਗੇ ਤੇ ਬੁਰਜੀ ਦੇ ਹਾਂਜੀ ਤੇ ਉਹ ਕੰਮ ਉਹ ਹਾਂਜੀ ਆਕਾਸ਼ ਦੀ ਬਾਈ ਪੰਜਾਬ ਦੇ ਵਿੱਚ ਲੱਗਾ ਲਵ ਪਲੰਬਰ ਦਾ ਕੰਮ ਕਰਦਾ ਉਹਨਾਂ ਦੀ ਮਾਂ ਹਸਪੀਟਲ 'ਚ ਲੱਗੀ ਹੋਈ ਹੈ ਤੁਹਾਡਾ ਮੈਡੀਕਲ ਕਰਵਾਇਆ ਨਹੀਂ ਤੁਹਾਡੇ ਨਾਲ ਗਲਤ ਕੰਮ ਕਿਸਵਾਰਾ ਕੀਤਾ ਗਿਆ ਹਾਂਜੀ ਤੁਹਾਡੇ ਨਾਲ ਗਲਤ ਕੰਮ ਕਿਸਵਾਰਾ ਕੀਤਾ ਗਿਆ ਮੇਰੀ ਮਾਤਾ ਦੇ ਦੁਆਰਾ ਮਾਤਾ ਦੁਆਰਾ ਹਾਂ ਰਲਈ ਹੋਈ ਸੀ ਨਾਲ ਉਹਨਾਂ ਦਾ ਇੱਕ ਕੰਮ ਉਹਨਾਂ ਦੇ ਇੱਕ ਸੁਰਖੀ ਉਹ ਵੀ ਨਾਲ ਲੜੇ ਮੇਰੀ ਲਵ ਜੀਤ ਦੇ ਮੇਰੀ ਮਾਂ ਦੇ ਨਾਲ ਗਲਤ ਸੰਬੰਧ ਹੈਗੇ ਨੇ ਜੀ ਉਹ ਚੱਲਿਆ ਬੜੇ ਚਿਰ ਤੋਂ 4 ਸਾਲ ਹੋ ਗਿਆ ਹੈ ਇੱਕ ਦੂਜੇ ਨਾਲ ਮੇਲ ਵਰਤ ਕਰਦੇ ਆ ਇਹਨਾਂ ਦੇ ਗਲਤ ਸੰਬੰਧ ਨੇ ਨਹੀਂ ਮੰਨਦਾ ਦੋਵੇਂ ਇਹਨੇ ਕਿਹੜੇ ਬੰਦੇ ਨੇ ਤੁਹਾਡਾ ਗਲਤ ਕੰਮ ਕੀਤਾ ਲਵਜੀਤ ਨੇ ਵੀ ਕਾਜ ਦੀਪ ਨੇ ਮਿਲ ਕੇ ਕੀਤਾ ਹਾਂਜੀ ਤੁਸੀਂ ਇਹਦੀ ਸ਼ਿਕਾਇਤ ਪੁਲਿਸ ਨੂੰ ਕੀਤੀ ਹਾਂਜੀ ਪੁਲਿਸ ਵੀ ਕਾਰਵਾਈ ਨਹੀਂ ਕਰਦੀ ਪਈ ਸਰ ਮੈਂ ਇਨਸਾਫ ਚਾਹੁੰਦੀ ਆ ਜੇ ਕਿਸੇ ਨੂੰ ਇਸ ਗਲਤ ਨਹੀਂ ਚਕੀ ਤਾਂ ਮੇਰਾ ਮੈਡੀਕਲ ਵੀ ਕਰਾ ਸਕਦੇ ਹੋ ਇਹਨਾਂ ਚਾਰਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇ ਤੇ ਮੈਂ ਆਪ ਜੀ ਦਾ ਬਹੁਤ ਧੰਨਵਾਦੀ ਹਾਂ ਕਦੋਂ ਇਹ ਗਲਤ ਕੰਮ ਤਾਂ ਨਿਕਦਾ ਕਦੋਂ ਆਇਆ ਜੁਲਾਈ ਮਹੀਨੇ ਦੇ ਵਿੱਚ ਇਹ ਤਿੰਨ ਚਾਰ ਮਹੀਨਿਆਂ ਤੋਂ ਚੱਲੇ ਸੀ ਹਾਂਜੀ ਮੈਨੂੰ ਦੱਸਣ ਨਹੀਂ ਦਿੱਤਾ ਮੈਨੂੰ ਆਪਣੇ ਕੋਲ ਲੈ ਗਏ ਜਦੋਂ ਮੈਂ ਹੁਣ ਇੱਥੇ ਆਪਣੇ ਪਿਓ ਕੋਲ ਆਈਆਂ ਤਾਂ ਮੈਂ ਦੱਸਿਆ ਦਰਬਾਰ ਸਾਹਿਬ ਦਾ ਨਾਮ ਲੈ ਕੇ ਮੈਂ ਹੀ ਕਰਦੀ ਆ ਕਿ ਮੈਨੂੰ ਇਨਸਾਫ ਦਵਾਇਆ ਜਾਵੇ ਤੇ ਦੇ ਉੱਤੇ ਕਾਰਵਾਈ ਸਖਤ ਕੀਤੀ ਜਾਵੇ ਤੇ ਜੇ ਕਿਸੇ ਨੂੰ ਨਹੀਂ ਚਕੀ ਤਾਂ ਮੇਰਾ ਮੈਡੀਕਲ ਕਰਾ ਲੇਤਾ ਜਾ ਇਹ ਲੋਕਾਂ ਨੂੰ ਆਮ ਨੂੰ ਡੇਕੇਰ ਛੜੀ ਕੁੜੀਆਂ ਦੇ ਉੱ ਪੂਰੀ ਸਚਾਈ ਕੀ ਮੈਂ ਕੋਈ ਗਲਤ ਕੰਮ ਨਹੀਂ ਕਰਾੜੀ ਠੀਕ ਹੈ ਨਾ ਮੈਂ ਕੁੜੀ ਨੂੰ ਕੋਈ ਗਲਤ ਕੰਮ ਕਰਾਇਆ ਨਹੀਂ ਅੱਜ ਮੇਰੇ ਤੇ ਬਲੇਮ ਲੱਗ ਰਿਹਾ ਫਿਰ ਜਦੋਂ ਹੋਇਆ ਉਹ ਕਿਉਂ ਨਹੀਂ ਦੱਸਿਆ ਕੁੜੀ ਨੇ ਆਪਣੀ ਮਾਂ ਦੇ ਉੱਤੇ ਇਲਜ਼ਾਮ ਲਗਾਈ ਜਾ ਰਿਹਾ ਪਰ ਉਹਦੇ ਨੂੰ ਕਿਹਾ ਜਾ ਰਿਹਾ ਦੱਬਿਆ ਜਾ ਰਿਹਾ ਮੈਂ ਕਿਸੇ ਨੂੰ ਨਹੀਂ ਦੱਬਿਆ ਠੀਕ ਹੈ ਜਦਾਂ ਮੇਰੇ ਨਾਲ ਬਹੁਤ ਵਧੀਆ ਰਿਲੇਸ਼ਨ ਸੀ ਕਿ 2 ਮਹੀਨੇ ਤੋਂ ਮੈਂ ਆਪਣੀ ਮਦਰ ਕੋਲ ਰਹਿ ਰਹੀ ਹਾਂ ਇਹਦੇ ਪਾਪਾ ਤੇ ਇਹਦੇ ਦਾਦੀ ਨੂੰ ਆਪਣੇ ਦੁਕਾਨ 'ਚ ਲੈ ਕੇ ਸਾਰਾ ਕੁਝ ਫਿਰ ਆਪਣਾ ਪੱਖ ਰੱਖੋਗੀ ਕਿ ਮਾਂ ਕੀ ਕਰ ਰਹੀ ਉਹ ਕੀ ਮਤਲਬ ਦੀ ਅਜੀ ਰਿਟਰ ਹੀ ਅਸੀਂ ਵੀ ਕਹਿ ਰਹੇ ਹਾਂ ਜੀ ਰੋਪ ਲਗਾ ਰਹੇ ਹੈ ਕਹਿੰਦੇ ਤੁਹਾਨੂੰ ਕਰਾ ਮੈਂ ਕਿਸੇ ਨਾ ਕੋਈ ਗਲਤ ਕੰਮ ਨਹੀਂ ਜੇ ਕਰਾਇਆ ਠੀਕ ਹੈ ਇਹਦਾ ਇਹਦਾ ਫੋਨ ਫੋਟੋ ਫਾਸਟ ਵੀ ਨਾ ਫੋਟੋਆਂ ਵਾ ਉਹਨਾਂ ਦੇ ਉਹਨਾਂ ਦੀ ਸਿਸਟਰ ਨਾਲ ਸਾਰੀ ਚੈਟ ਹੈ ਮੇਰੇ ਕੋਲ ਪ੍ਰੂਫ ਹੈ ਸਾਰੇ ਉਹਨਾਂ ਨੇ ਮੇਰੀ ਮਾਂ ਜੀ ਨੂੰ ਤੁਸੀਂ ਦਰਬਾਰ ਸਾਹਿਬ ਲੈ ਕੇ ਗਏ ਸੀ ਕਿ ਇੱਕ ਹੋਟਲ ਦੇ ਵਿੱਚ ਮਾਫੀ ਮੰਗਣ ਦੇ ਲਈ ਤੇ ਉੱਥੇ ਵੀ ਨਾ ਮੈਂ ਮਾਫੀ ਮੰਗਣ ਨਹੀਂ ਕਰਾਇਆ ਨਾ ਪੱਛੀ ਮੈਨੂੰ ਪਤਾ ਜੇ ਠੀਕ ਹੈ ਇਹਦੀ ਚਾਚੀ ਲੈ ਕੇ ਗਏ ਤੇ ਚਾਚੇ ਠੀਕ ਹੈ ਉੱਥੇ ਪ੍ਰੂਫ ਇਹਨਾਂ ਨੇ ਮੇਰੇ ਲਈ ਆ ਧੱਕੇ ਨਾਲ ਵਾਏ ਜੋ ਵੀ ਕੁਝ ਵੀ ਆ ਮੈਨੂੰ ਇਹਨਾਂ ਚੀਜ਼ਾਂ ਦਾ ਕਰਤਾ ਕੜ ਮੇਰਾ ਇਹਨਾਂ ਨੇ ਮੈਨੂੰ ਕਿਹਾ ਸੀ ਕਿ ਤੇ ਮੈਨੂੰ ਕੀ ਪਤਾ ਇਹਨਾਂ ਨੇ ਆਪੇ ਲਾ ਲਿਆ ਮਾਮੇ ਦਾ ਵੱਡਾ ਹੋ ਗਿਆ ਕਿ ਕੈਮਰਾ ਪਿੱਛੇ ਕਰ ਪਰ ਉਹ ਲੜਕੀ ਕਹਿ ਰਹੀ ਹੈ ਕਿ ਮਾਂ ਬਰੀ ਗਲਤੀ ਸੀ ਉਸ ਤੋਂ ਬਾਅਦ ਮੈਨੂੰ ਕਹਿ ਰਹੀ ਸੀ ਕਿ ਗਲਤ ਕਰ ਰਹੀ ਮੈਂ ਨਹੀਂ ਕਿਸੇ ਨਾਲ ਗਲਤ ਠੀਕ ਹੈ ਨਾ ਹੂੰ ਸੋ ਇੱਕ ਵਾਰੀ ਤਸਵੀਰਾਂ ਤੁਸੀਂ ਕੀ ਮੰਗ ਕਰ ਰਹੇ ਹੋ ਜੀ ਮੈਂ ਮੰਗ ਹੀ ਕਰ ਰਹੀ ਕਿ ਸਭ ਨੂੰ ਇਨਸਾਫ ਹੋਇਆ ਜਾਵੇ ਤੇ ਆਪਨੀ ਬਰਖਾਸਤ ਵਾਪਸ ਲਈ ਜਾਵੇ ਪਰ ਜੋ ਲੜਕੀ ਦਾ ਡਿਜਟਰ ਘਰ ਵਾਲਾ ਜਿਹੜਾ ਦੀ ਸੱਸ ਰੂਮ ਲਗਾ ਰਹੀ ਆ ਉਹ ਉਹਨੂੰ ਕਿਦਾ ਵੇਖਾਂ ਮੈਨੂੰ ਨਹੀਂ ਪਤਾ ਕਿਉਂ ਲਗਾ ਰਹੀ ਹੈ ਜੀ ਨਾਮ ਹੈ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਕੀ ਮੰਗ ਲੈ ਕੇ ਮੇਰਾ ਨਾਮ ਸ੍ਰਿੰਦਰ ਕੋਹਰ ਮੈਂ ਪੰਜਾਬ ਪੁਲਿਸ ਡਿਊਟੀ ਕਰਦੀ ਸੀ 2013 ਦੇ ਵਿੱਚ ਮੈਂ ਲੁਧਿਆਣੇ ਆਪਣੇ ਭਜੇ ਘਰ ਗਈ ਸੀ ਬਹੁਤ ਦੁੱਖੀ ਉੱਥੇ ਮੈਂ 2021 ਵਿੱਚ ਰਿਟਾਇਰਮੈਂਟ ਲਈ ਇਹਦੀ ਇਹ ਮੈਨੂੰ ਇਹ ਟਿਕਾਣੇ ਨਹੀਂ ਨਹੀਂ ਦਿੱਸੇ ਦਿੰਦੀ ਇਹਦੇ ਦੁੱਖ ਹੀ ਮੈਂ ਵਾਪਸ ਨਹੀਂ ਆਈ ਉਹ ਨਹੀਂ ਟਿਕਾਂ ਦੇ ਨਾਲ ਇਹ ਮੇਰੀ ਨਾਂ ਅੱਛਾ ਤੁਹਾਨੂੰ ਰਹਿ ਨਹੀਂ ਸੀ ਫਾਨੇ ਜੰਗੀ ਭੱਜ ਜਾਂਦੀ ਅਸੀਂ ਸ਼ਰਮ ਦੇ ਮਾਰੇ ਕਿ ਇੱਥੇ ਡਿਊਟੀ ਕੀਤੀ ਸਾਰੇ ਜਾਣ ਦੇ ਕਰਕੇ ਅਸੀਂ ਚਲੇ ਗਏ ਮੈਂ ਵਾਪਸ ਨਹੀਂ ਆਇਆ ਵਾਪਸ ਉੱਥੋਂ ਅਜੇ ਵੀ ਹੁਣ ਰਹਿਦੇ ਜੀ ਤੋਂ ਨਾ ਇਹਨਾਂ ਨੇ ਮੈਨੂੰ ਫੋਨ ਕੀਤਾ ਸੀ ਇਹਦੀ ਮੰਮੀ ਨੇ ਯਾ ਇੱਥੇ ਦੋਨੋਂ ਜੀ ਟਗੜੇ ਹੋ ਗਿਆ ਤੇ ਮੈਂ ਇੱਥੇ ਮੈਂ ਕਿਹਾ ਜਦ ਸੁਲਾਸ ਬਈ ਕਰਾਉਣੀ ਥੋੜੀ ਬਹੁਤੀ ਕੋ ਲੜਾਈ ਹੋਊਗੀ ਮੈਨੂੰ ਨਹੀਂ ਸੀ ਪਤਾ ਕਿ ਇਹਨਾਂ ਦੀ ਇੱਥੇ ਇਹੋ ਜਿਹੀਆਂ ਗੱਲਾਂ ਖਿਲਰੀਆਂ ਗਈ ਬੇਟੀ ਨਾਲ ਤੁਹਾਡੀ ਦਾ ਕੀ ਨਾ ਕਿੱਥੇ ਰਹਿੰਦੀ ਜੀਦਮ ਕੁਮਾਰੀ ਉਹ ਕਿੱਥੇ ਰਹਿੰਦੀ ਦਰਸ਼ਨਿਆ ਉਹ ਨੀ ਰਹਿੰਦੀ ਗੋਲਡ ਗੇਟ ਦੇ ਤੇ ਮੁੰਡਾ ਤੁਹਾਡਾ ਕੀ ਕੰਮ ਕਰਦਾ ਜੇਡਾ ਮੇਰਾ ਕਰਦਾ ਟਾਵਰਾਂ ਤੇ ਪਾਉਂਦਾ ਤੇਲ ਪਾਉਂਦਾ ਸੀ ਟਾਵਰ ਦਾ ਤੁਹਾਨੂੰ ਪਤਾ ਇਸ ਗੱਲ ਦਾ ਉਹਨੂੰ ਨਹੀਂ ਸੀ ਪਤਾ 2 ਸਾਲ ਪਹਿਲਾਂ ਥੋੜੀ ਜੀ ਗੱਲ ਦਾ ਪਤਾ ਲੱਗਾ ਪਤਾ ਇੱਕ ਵਾਰੀ ਵਿਸਤਾਰ ਕੋ ਗੱਲ ਇਹ ਹੋਈ ਜਾਂ ਕਿ ਜਦੋਂ ਮੈਨੂੰ ਨੇ ਬੁਲਾਇਆ ਕਿ ਲੜਾਈ ਹੋਈ ਤੇ ਮੈਂ ਤਾਂ ਇੱਕ ਗਰੇਲੂ ਝਗੜੇ ਕਰਕੇ ਆਈ ਸੀ ਕਿ ਗਰੇਲੂ ਝਗੜਾ ਜਦੋਂ ਮੈਂ ਇੱਥੇ ਪਹੁੰਚੀ ਮੇਰਾ ਬੇਡਾ ਮੈਨੂੰ ਦੱਸਣ ਲੱਗਾ ਕਿ ਮੰਮੀ ਆਹ ਆ ਗੱਲ ਹੈਗੀਆਂ ਵਾ ਕਿ ਇਹਨੇ ਕੁੜੀ ਨੂੰ ਹੋਟਲ 'ਚ ਖੜਿਆ ਹੋਟਲ 'ਚ ਖਾੜ ਕੇ ਇੱਕ ਆਸ਼ਨਾ ਦਾ ਮੁੰਡਾ ਉਹਦੇ ਨਾਲ ਗਲਤ ਕੰਮ ਵੀ ਕਰਾਇਆ ਪਰ ਮੈਂ ਨਹੀਂ ਮੰਨੀ ਮੈਂ ਕਿ ਤੂੰ ਕੀਤਾ ਐਵੇਂ ਕਿਸੇ ਦੇ ਪਿੱਛੇ ਲੱਗਦਾ ਫਿਰ ਇਹ ਮੈਨੂੰ ਉੱਥੇ ਲੈ ਕੇ ਗਿਆ ਫਿਰ ਆਪਣੇ ਵੱਡਾ ਬੇਡਾ ਖੜਿਆ ਉੱਥੇ ਉਹਨਾਂ ਕੋ ਪੁੱਛਿਆ ਉਹਨਾਂ ਇਹਨਾਂ ਕੁੜੀ ਨੂੰ ਜਾਣਦੇ ਆ ਪਛਾਣ ਲਿਆ ਕਹਿੰਦੇ ਹਾਂ ਇਹ ਕੁੜੀ ਪਹਿਲਾਂ ਵੀ ਦੋ ਵਾਰੀ ਆਪਣੀ ਮਾਂ ਦੇ ਨਾਲ ਤੇ ਫਿਰ ਅਸੀਂ ਗੱਤੀ ਸੰਗਹੀ ਰਜਿਸਟਰ ਦੇਖ ਸਕਦੇ ਤਾਂ ਸਾਾਨੂੰ ਨਾ ਨੁੱਕਰ ਬਹੁਤ ਕੀਤੀ ਉਹਨਾਂ ਕਿ ਨਹੀਂ ਨਹੀਂ ਇਦਾਂ ਨਹੀਂ ਦਿਖਾ ਸਕਦੇ ਸਾਡਾ ਰੋਟੀ ਰੋਜੀ ਦਾ ਸਵਾਲ ਫਿਰ ਅਸੀਂ ਕਿ ਮੁਲਾਜ਼ਮ ਕੁਤਵਾਲੀ ਦੱਸਿਆ ਉਹਨਾਂ ਨੇ ਸਾਡੇ ਲੱਗੇ ਬੰਦਾ ਭੇਜਿਆ ਫਿਰ ਇਹਦੇ ਉਥੋਂ ਪ੍ਰੂਫ ਨਿਕਲੇ ਉੱਥੋਂ ਸਾਰਾ ਇਹਦਾ ਉਧਾਰ ਕਾਰਡ ਨਿਕਲਿਆ ਲਿਖਿਆ ਸਾਡਾ ਉਸਾਰ ਦਾ ਕਾਰਡ ਐਡਰੈਸ ਦਿਖ ਗਿਆ ਫਿਰ ਉਸ ਮੁੰਡੇ ਨੇ ਕਿਹਾ ਕਿ ਤੇ ਪਹਿਲਾਂ ਵੀ ਬੀਬੀ ਤਿੰਨ ਚਾਰ ਵਾਰੀ ਸਾਡੇ ਕੋਲ ਆਈ ਹੋਈ ਐ ਇਹ ਕੁੜੀਆਂ ਵੀ ਨਾਲ ਹੀ ਸੀ ਰਾਤ ਵੀ ਰਹਿ ਕੇ ਗਈ ਦੋ ਵਾਰੀ ਫਿਰ ਅਸੀਂ ਪੁੱਛਿਆ ਕਿਉਂ ਇੱਥੇ ਵੀ ਰਾਤ ਰਹੀ ਕਹਿੰਦੀ ਮੈਂ ਵੈਸੇ ਗਈ ਸੀ ਮੈਂ ਮਾਤਾ ਟੇਕ ਗਈ ਸੀ ਬੱਚੇ ਨਾਲ ਸੀ ਮੈਂ ਕਿਹਾ ਆਏ ਤੇ ਬਹੁਤ ਨੇੜੇ ਆ 15 ਕਮਰਾ ਦੇਣ ਦੀ ਲੋੜ ਹੀ ਨਹੀਂ ਪੈਂਦੀ ਫਿਰ ਏ ਮੁੰਡਾ ਬੀੜਾ ਮੇਰਾ ਮੈਂ ਨਹੀਂ ਇਹ ਗੱਲ ਕਹਿੰਦਾ ਰ ਮਮੀ ਇਹ ਮੈਂ ਪੁੱਛਣਾ ਚਾਹੁੰਦਾ ਵੀ ਇਹ ਹੋਟਲ ਤੇ ਕਿਉਂ ਕੰਮਾ ਲਿਆ ਨੇ 3 ਹੋਰ ਸੀ ਹੋਟਲ ਦਾ ਕਮਰਾ ਲੈਣ ਦੀ ਕਿਉਂ ਤੋਂ ਆਪਣਾ 5-6 ਕਿਲੋਮੀਟਰ ਤੇ ਘਰ ਹੋ ਵਾ ਫਿਰ ਇੱਕ ਇਹ ਅਗਸਤ ਬਹੁਤ ਇਹਨ ਗਾਲਾਂ ਮੁੰਡਾ ਮੇਰੇ ਗੁੱਡੇ ਨੂੰ ਕਰਨ ਲਾਪੀ ਤੇਰੀ ਮਾਂ ਵੀ ਕਹਿੰਦੀ ਤੇਰੀ ਮਾਂ ਤੇਰੀ ਭੈਣ ਬਹੁਤ ਗੰਦੀਆਂ ਦਾ ਗਾਲਾਂ ਸਾਨੂੰ ਫੋਨ ਤੇ ਵੀ ਗੱਡੀਆਂ ਤੁਹਾਡੇ ਵੱਲੋਂ ਪੁਲਿਸ ਕੰਪਲੇਟ ਕੀਤੀ ਕਿਸੀ ਜਿਸ ਦਾ ਪਤਾ ਲੱਗਦਾ ਹਾਂ ਮੈਂ ਐਸਾ ਨਹੀਂ ਜਿਹੜੀ ਗੱਲ ਦਾ ਪਹਿਲਾਂ ਪਤਾ ਪਹਿਲਾਂ ਇਹ ਨਹੀਂ ਸੀ ਹੋਟਲ ਦਾ ਪਹਿਲਾਂ ਨਹੀਂ ਸੀ ਪਤਾ ਲੱਗਾ ਪਹਿਲਾਂ ਇਹ ਨਾ ਇੱਕ ਮੁੰਡਾ ਰਮਾਨ ਨਾਮ ਦਾ ਕੁਝ ਹਵਾਲਦਾ ਸੀਗਾ ਉਹ ਨ ਇਹ ਸਾਰ ਸੋੜ ਲੱਗੇ ਮੁੰਡੇ ਇਹ ਪਤਾ ਦੇਣ ਗਿਆ ਸੀ ਇਹ ਉਹਦਾ ਮਗਰੋਂ ਚਵਾਲਦਾ ਮੁੰਡਾ ਰਮਨਸਪੀ ਮੈਨੂੰ ਨਾ ਆਉਣ ਪਤਾ ਨੋ ਗਿਆ ਪਤਾ ਲੱਗਾ ਕੀ ਮੰਗ ਕੀ ਕਰਦੇ ਨੇ ਸਾਹਿਬ ਇਹ ਸਾਹਮਣੇ ਦੇ ਪੇਤਾ ਜੀ ਆਇਆ ਵਾ ਇੱਥੇ ਘਰ ਹੈ ਸਾਹਿਬ ਮਤ ਜੀ ਇਨਸਾਨਮਕ ਦੇ ਪੇ ਜਦੋਂ ਕਿ ਇਹਦੀ ਗੱਲ ਪਹਿਲਾਂ ਜਦੋਂ ਕਿ ਇਹਦੀ ਗੱਲ ਲੱਭਦੀ ਤਾਂ ਮੁੰਡੇ ਨਾਲ ਕੀ ਅਪਨੰਦ ਪੁਰਜੀ ਦਾ ਸੀਗਾ ਤੇ ਉਹ ਮੁੰਡਾ ਇਹਨੂੰ ਪਤਾ ਸੀ ਇਹਦੀ ਗੱਲ ਬਸ ਪਾਪਾ ਸਾਨੂੰ ਵੀ ਪਤਾ ਸੀ ਸਾਡੀ ਪ੍ਰਸ਼ਾਸਨ ਕੋ ਨਹੀਂ ਸਰਵ ਮੰਗਦੇ ਤੁਸੀਂ ਆ ਗਈ ਹਾਂ ਜੀ ਹਾਂ ਜੀ ਇਹੀ ਸਾਹ ਵੀ ਮੰਗੇ ਛੋਟੀ ਜੀ ਬੇਟੀ ਦਾ ਕੰਮ ਹੋਇਆ ਉਹ ਚੁੱਪ ਕਰਕੇ ਤੁਹਾਨੂੰ ਬਿਠਾਉਣ ਦੀ ਕੋਸ਼ਿਸ਼ ਕਰਦੇ ਪਏ ਸਾਹਮਣੇ ਮੇਰਾ ਨਾਮ ਸੁਖਪ੍ਰੀਤ ਸਿੰਘ ਹੈ ਕਿੱਥੋਂ ਦੇ ਰਹਿਣ ਵਾਲੇ ਮੈਂ ਜੀ ਦਰਚਾਨਾ ਬਿੰਨੂ ਹਾਂਜੀ ਬਲੋਗ ਨੰਬਰ ਇਹ ਦਾ ਰਹਿਣਾ ਅਸੀਂ ਆਇਆ ਜੀ ਕਾਉਂਸਲਰ ਸੈੱਲ ਇਹ ਕਿਹੜਾ ਮਾਮਲਾ ਲੈ ਕੇ ਆਏ ਬਲਾ ਸਰ ਮੇਰੀ ਕੁੜੀ ਨਾਲ ਇੱਕ ਸਾਲ ਲੈ ਕੇ ਬਲਾਧਕਾਰ ਹੋਇਆ ਬਹੁਤ ਤੱਕ ਆਇਆ ਮੇਰੀ ਕੁੜੀ ਨੂੰ ਪਰ ਬੇਰੀ ਕੁੜੀ ਨੇ ਪਹਿਲਾਂ ਮੈਨੂੰ ਕੁਝ ਨਹੀਂ ਦੱਸਿਆ ਅੱਜ ਤੋਂ 15 ਦਿਨ ਪਹਿਲਾਂ ਮੇਰੀ ਕੁੜੀ ਨੇ ਮੈਨੂੰ ਮੈਂ ਹੌਸਲਾ ਦਿੱਤਾ ਹੁਣ ਸਭ ਕੁਝ ਦੱਸਿਆ ਵੀ ਮੰਮੀ ਮੈਨੂੰ ਬਾਰ-ਬਾਰ ਖੜਦੀ ਰਹੀ 27 ਤਰੀਕ ਨੂੰ ਖੜਾ ਮੇਰੀ ਕੁੜੀ ਨੂੰ ਨੇ ਤੇ ਰਾਤਰੀ ਨੂੰ ਬੇਧੋਕੇ ਨਾਲ ਖੜਾ ਮਾਫੀ ਮੰਗਾਉਂਦੇ ਬਹਾਨੇ ਇਨੇ ਮੇਰੀ ਕੁੜੀ ਨੂੰ ਕੇ ਜੋਗਾਣ ਚੜਾਈ ਨੇ ਇਹ ਮਰਤਈਆਂ ਮਾਵਾ ਵੀ ਨਹੀਂ ਕਰਦੀ ਜਿਹੜਾ ਇਹਨੇ ਸਗੀ ਮਾਂ ਨੇ ਕਰ ਕਿਉਂ ਖਾਤਾ ਕਿੰਨੇ ਬੱਚੇ ਤੁਹਾਡੇ ਮੇਰੇ ਦੋ ਬੱਚੇ ਆ ਸਾਰੇ ਦੋ ਪੁੱੇ ਦੋਵੇਂ ਗੁੱਡੀਆਂ ਵਾਂ ਜਿਹੜੀ ਛੋਟੀ ਗੁੱਡੀ ਆ ਉਹਦੇ ਅਰਮਾਨ ਮੈਨੂੰ ਅਜੇ ਵੀ ਤੱਕ ਮੈਂ ਕੀ ਦਿੰਦਾ ਫੋਨ ਤੇ ਮੇਰੇ ਕੋਲ ਰਿਕਾਰਡਿੰਗ ਵੀ ਆ ਗਈ ਆ ਕਿ ਤੂੰ ਸੱਦ ਮੈਨੂੰ ਕਿੱਦਾਂ ਸਾਦਾ ਥਾਣੇ ਚੋਂ ਕੀ ਮੈਂ ਤੇਰੀ ਕੁੜੀਆਂ ਤੇ ਸਾਰੇ ਪ੍ਰੂਫ ਖਾਊਗਾ ਤੇ ਮੈਂ ਕਹਿੰਦਾ ਸੱਦੇ ਮੈਨੂੰ ਮੇਰੀ ਘਰ ਵਾਲੀ ਭਾਜੀ ਗਲਤ ਆ ਜਿਹੜਾ ਹੈਗਾ ਨਹੀਂ ਲਵਜੀਤ ਇਹ ਹੈਗਾ ਏਜੰਟ ਮੇਰੀ ਘਰ ਦੀ ਦਾ ਇਹ ਮੇਰੀ ਘਰ ਦੀ ਨੂੰ ਹੋਟਲ ਨੂੰ ਸਪਲਾਈ ਕਰਦਾ ਵਾ ਕਿੰਨੇ ਚਿਰ ਹੋ ਗਿਆ 17-18 ਸਾਲ ਹੋ ਗਏ ਕਿ ਕੰਮ ਕਰਦੇ ਆਂ ਮੈਂ ਸਰ ਮੋਬਾਈਲ ਟਾਵਰਾਂ ਦੇ ਵਿੱਚ ਡੀਜੇ ਫੀਲਿੰਗ ਦਾ ਕੰਮ ਕਰਦਾ ਤੁਸੀਂ ਘਰ ਨਹੀਂ ਰਹਿੰਦੇ ਸੀ ਨਹੀਂ ਸਰ ਪਹਿਲਾਂ ਮੈਂ ਕਪੂਰਥਲੇ ਹਾਂ ਉਸ ਤੋਂ ਬਾਅਦ ਮੈਂ ਸ਼ਹਿਰਪੁਰ ਆ ਗਿਆ ਫਿਰ ਵੀ ਸਰ ਮੈਂ ਘਰ ਵੀ ਰਹਾ ਤੇ ਮੇਰੀ ਡਿਊਟੀ ਦੇ ਬਾਹਰ ਹੀ ਆ ਤੁਹਾਨੂੰ ਕਿਵੇਂ ਪਤਾ ਲੱਗਾ ਸਰ ਮੈਨੂੰ ਪਤਾ ਲੱਗਾ 24 ਤਰੀਕਾ ਜਿਸ ਦਿਨ ਮੇਰੇ ਘਰ ਝਗੜਾ ਆਇਆ ਮੇਰੇ ਘਰ ਅਰਮਾਨ ਆਣ ਕੇ ਝਗੜਾ ਕੀਤਾ ਅਰਮਾਨ ਨੇ ਤੇ ਲਵਦੀਪ ਨੇ ਹੁਣ ਕੀ ਮੰਗ ਕਰਦੇ ਹੋ ਪਾਣੀ ਹਿਸਾਬ ਦੀ ਮੰਗ ਕਰਦੇ ਆ ਮੈਨੂੰ ਹਿਸਾਬ ਚਾਹੀਦਾ ਭਾਵੇਂ ਮੇਰੀ ਜਨਾਨੀ ਆ ਪਾਵੇਂ ਰਮਾਨ ਆ ਪਾਵੇਂ ਮੇਰੀ ਪਾਬੀ ਦਾ ਨਾਮ ਲੈਂਦੇ ਆ ਉਹਨੂੰ ਵੀ ਜੇ ਹੈਗੀ ਤੁਹਾਡੀ ਘਰ ਵਾਲੀ ਦਾ ਕਹਿੰਦਾ ਕਿ ਤੁਹਾਡੀ ਕੁੜੀ ਨੇ ਆਪ ਫੋਟਾਂ ਖਚਾਈਆਂ ਕੋ ਤੋਂ ਟ੍ਰੈਂਡਰ ਜਾਣਦੀ ਰਹੀ ਇੱਕ ਮਾਂ ਤੋਂ ਬਿਨਾ ਇੱਕ ਕੁੜੀ ਕਿੱਦਾਂ ਲੜਕੀ ਚੱਲ ਜੂਗੀ ਤੂੰ ਆ ਜਾਣਾ ਜਿੱਤੇ ਤੱਕ ਜਾਣਦੀ ਹੀ ਰਹੀ ਆ ਤੇ ਇਹਦਾ ਹੱਕ ਬੰਦਾ ਹੁਣ ਢੱਕੇ ਇਹਦਾ ਇਹ ਹੱਕ ਬੰਦਾ ਮੈਨੂੰ ਨਾਮ ਲੈ ਕੇ ਤੂੰ ਫਿਰੀ ਜੇ ਉਹਨੇ ਕਹਿੰਦੀ ਨਾ ਫੋਟਾਂ ਚ ਕੁੜੀ ਦਾ ਮੈਡੀਕਲ ਕਰਵਾਇਆ ਮਾੜੇ ਗੱਲ ਕਰਵਾਉਣਾ ਵਾ ਇਹ ਤਾਂ ਸਾਨੂੰ ਪ੍ਰੂਫ ਹੀ ਨਹੀਂ ਸਰ ਪਹਿਲੀ ਦਰਖਾਸਤ ਅਸੀਂ ਦਿੱਤੀ ਸੁਲਤਾਨਪੁਰ ਟਾਣੀ 11 ਤੇ ਅਗਸਤ ਨੂੰ ਇਹਨਾਂ ਨੇ ਨਾਂ ਯੋਰ ਪਾਇਆ ਮੇਰਾ ਸਾਲਾ ਜਿਹੜਾ ਵਾ ਕੋ ਡੀਐਸਪੀ ਦਾ ਗਨਮੈਨ ਕਿਸੇ ਦਾ ਉਹਨੇ ਯੂਰਪ ਆ ਕੇ ਉਹਦਾ ਦਰਖਾਸਤ ਹੀ ਕੰਮ ਕਰਾਤੀ ਭਾਜੀ ਦਰਖਾਸਤ ਹੀ ਨਹੀਂ ਲੱਭੀ ਮੇਰੀ ਭਾਜੀ ਮੈਂ ਜਾ ਕੇ ਪੀਚ ਵੇਹਾ ਉਹ ਐਸਐਚਓ ਕਹਿੰਦਾ ਤੇਰੀ ਦਰਖਾਸਤ ਹੀ ਨਹੀਂ ਥੀ ਮੈਂ ਇਹ ਦਰਖਾਸਤ ਕਿਤੇ ਕਹਿੰਦੀ ਜਿਹੜੀ ਦਰਖਾਸਤ ਨੂੰ ਦਿੱਤੀ ਆ ਉਹ ਕਿੱਥੇ ਤੇਰੀ ਸੁਣਵਾਈ ਹੋ ਰਹੀ ਸੁਣਵਾਈ ਸਾਰਾ ਇਹ ਕੁਝ ਨਹੀਂ ਕਦੀ ਮੁੰਡੇ ਨੂੰ ਕਹਿੰਦੇ ਸੱਦਣਾ ਕਦੀ ਨਹੀਂ ਸੱਦਣਾ ਸਾਡੇ ਨਾਲ ਸਾਰ ਬਹੁਤ ਪਰਾਪ ਬੋਲੇ ਜਾ ਰਿਹਾ ਵਾ ਕੱਲ ਪਰਸੋਂ ਨੂੰ ਸੱਦਿਆ ਮੈਨੂੰ ਕਹਿੰਦੇ ਤੇਰੇ ਸਿਰ 'ਚ ਮੋਬਾਈਲ ਮਾਰਾਂਗੇ ਮੋਬਾਈਲ ਦੇ ਵਿੱਚ ਸਾਰੇ ਧੂਪ ਆ ਬਖਾਵਾਂਗੇ ਪ੍ਰੂਫ ਤੇ ਬੇਰੀਆ ਬਾਈ ਸਾਹਿਬ ਮੰਗ ਕੀ ਕਰਦੇ ਹੋ ਮੰਗ ਸਾਫ ਦੀ ਕਰਦੇ ਆ ਇੱਕ ਰਿਕਾਰਡਿੰਗ ਲਈ ਫਿਰਦੀ ਜੋ ਬਹੁਤ ਪੁਰਾਣੀ ਹੈ ਉਹ ਜਾਣ ਜਾਣ ਕੇ ਇਹਨਾਂ ਨੂੰ ਸੁਣਾਈ ਜਾਂਦੇ ਆ ਹੋਰ ਕੋਣੀ ਦਾ ਕੋਈ ਮਤਲਬ ਨਹੀਂ 15 ਦਿਨ ਪਹਿਲਾਂ ਮੈਨੂੰ ਪਤਾ ਲੱਗਾ 3 ਮਹੀਨੇ ਪਹਿਲਾਂ ਨਹੀਂ ਰਿਕਾਰਡਿੰਗ ਆ ਦੱਸੋ ਵੀ ਚਾ ਆ ਜਿਹੜੀਆਂ ਮੇਰੇ ਕੋਲ ਰਿਕਾਰਡਿੰਗਾਂ ਵਾਂ ਜਿੱਤੇ ਮੇਰੀ ਘਰ ਦੀ ਚਿੱਟੇ ਦਾ ਗੱਲ ਕਰ ਰਹੀ ਯਾਰ ਰਮਾਂਜ ਦੇ ਨਾਲ ਲਵ ਜੀ ਦੇ ਨਾਲ ਸਰੀਆਮ ਕਹਿ ਰਹੀ ਮੈਂ ਚਿੱਟਾ ਤੇਰੇ ਕੋਲ ਲੈ ਕੇ ਵੇਚਦੀ ਆ ਤੈਨੂੰ ਮੈਂ ਚਿੱਟੇ ਦੇ ਪੈਸੇ ਦਵਾਂਗੀ ਇਹ ਕੀ ਗੱਲ ਰਿਕਾਰਡਿੰਗਾਂ ਚੈੱਕ ਨਹੀਂ ਹੋ ਜਾਂਦੀਆਂ ਇਹ ਪਤਾ ਨਹੀਂ ਲੱਗਦਾ ਮੇਰੀ ਘਰ ਦੀ ਬੋਲ ਰਹੀ ਹੈ ਕੋਈ ਹੋਰ ਬੋਲ ਰਿਹਾ ਤੁਹਾਡੇ ਕੋਲ ਪ੍ਰੂਫ ਹੈਗੇ ਪ੍ਰੂਫ ਹੈਗੇ ਸਰ ਮੇਰੇ ਕੋਲ ਸਾਰੇ ਪ੍ਰੂਫ ਹੈਗੇ ਠੀਕ ਹੈ ਮੇਰੇ ਕੋਲ ਕੱਲਾ ਕੱਲਾ ਪ੍ਰੂਫ ਮੈਂ ਸਰ ਟੈਲੀਕਾਮ ਮੈਂ ਕੰਮ ਕਰਦਾ ਵਾਂ ਇਹ ਡਿਲੀਟ ਵੀ ਕਰਾ ਦੇਣਾ ਮੈਂ ਫੇਰ ਕਢਾ ਲਊਗਾ ਠੀਕ ਹੈ ਆਮਲਾ ਹੈਗਾ ਜਿਹੜਾ ਟੜਕ ਲੜਕੀ ਵਾਰੇ ਤੇ ਲੜਕੀਆਂ ਦੇ ਸਾਡੇ ਸਾਡੇ ਕੋ ਦੋਨੇ ਪਾਰਟੀਆਂ ਅੱਜ ਹਾਜ਼ਰ ਹੋਈਆਂ ਕੰਪਲੀਟ ਮਾਰਕ ਹੋਈ ਆ ਸੀਨੀਅਰ ਅਫੀਸਰ ਵੱਲੋਂ ਉਹਦੀ ਇਨਕੁਆਰੀ ਕੀਤੀ ਜਾ ਰਹੀ ਹੈ ਕਿ ਜੋੜਾ ਵੀ ਦੋਸ਼ੀ ਹੋਊਗਾ ਉਹਨਾਂ ਤੇ ਬੰਦ ਦੀ ਕਾਰਵਾਈ ਅਸੀਂ ਜ਼ਰੂਰ ਕਰਾਂਗੇ ਕੰਪਲੀਟ ਹੈਗੀ ਕੀ ਹੈ ਮੈਂ ਕੁੜੀ ਨੇ ਅਲੀਗੇਸ਼ਨ ਲਾਏ ਨੇ ਕਿ ਲੜਕੇ ਦੇ ਖਿਲਾਫ ਕਿ ਮੈਨੂੰ ਐਦਾ ਐਦਾ ਕੀਤਾ ਉਹਨਾਂ ਦੀ ਪਤਾ ਨਹੀਂ ਆਪਸ ਵਿੱਚ ਪਹਿਲਾਂ ਰਹਿੰਦੇ ਸੀ ਇਕੱਠੇ ਦੰਦੇ ਰਹੇ ਨੇ ਸਾਰੇ ਜਣੇ ਰਿਸ਼ਤੇਦਾਰੀ ਬਣਾਈ ਹੋਈ ਆ ਪਰ ਲੜਕੀ ਨੇ ਉਹਨਾਂ એલਿਗੇਸ਼ਨ ਲਾਇਆ ਕਿ ਲੜਕੇ ਨੇ ਮੈਨੂੰ ਪਰ ਇਹਦੀ ਇਨਕੁਆਰੀ ਕੀਤੀ ਜਾ ਰਹੀ ਹੈ ਮਾਂ ਦੇ ਉੱਤੇ ਕਿ ਐਨੀ ਕਿشن ਲਗਾਈ ਦੀ ਕਿ ਮਾਂ ਨੇ ਮੁੰਡਾ ਮਾਂ ਉਹ ਕਹਿ ਰਹੀ ਹੈ ਕਿ ਮੇਰੀ ਮਾਂ ਮੇਰ ਤੋਂ ਦੰਦਾ ਕਰਵਾ ਰਹੀ ਸੀ ਪਰ ਇਹਦੀ ਇਨਕੁਆਰੀ ਤਪੀਸ਼ ਚੱਲ ਰਹੀ ਹੈ ਜੋ ਵੀ ਆਊਗਾ ਤੱਤ ਸਾਹਮਣੇ ਉਹਦੇ ਮੁਤਾਬਕ ਸੀ ਮਾਂ ਕਿਹੜੇ ਇਲਾਕੇ ਦਾ ਸੂਤਾਪਨ ਦਰਬੁੱਤ ਦੀ ਵਲਦਾ ਹੈ ਦਰਬੁੱਤ ਦੀ ਦਾ ਅੱਛਾ ਮੈਮ ਇਹਦੀ ਆਏ ਹੋਟਲ ਵਿੱਚ ਵੀ ਕਿਤੇ ਲੈ ਕੇ ਗਏ ਆ ਕਿ ਮਾਂ ਦੀ ਪਹਿਲੇ ਫਰੈਂਡਸ਼ਿਪ ਸੀ ਉਸੇ ਨੇ ਲੜਕੀ ਦੇ ਨਾਲ ਵੀ ਕੀਤਾ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ ਗਲਤ ਕੰਮਦੇ ਉਹ ਉਹਨਾਂ ਦੇ ਐਲੀਗੇਸ਼ਨ ਆਏ ਨੇ ਕਿ ਇਦਾਂ ਤੇ ਪਰ ਅਸੀਂ ਤਤਕ ਕਰ ਰਏ ਸੀ ਹੋਟਲ ਜੇ ਵੀ ਜਾਵਾਂਗੇ ਜਿੱਥੇ ਕਹਿ ਰਹੇ ਨੇ ਕਿ ਮੇਰੀ ਕੁੜੀ ਕਹਿ ਰਹੀ ਹੈ ਕਿ ਮੇਰੇ ਨਾਲ ਗਾਦ ਦਾ ਬਲੜਕਾ ਲੈਂਦਾ ਰ ਅਸੀਂ ਉੱਥੇ ਇਨਕੁਆਰੀ ਕਰਾਂਗੇ ਮਾਮਲਾ ਦਰਜ ਕਰਾਂਗੇ ਮਾਮਲਾ ਦਰਜ ਕਰਾਂਗੇ ਅਸੀਂ ਕੁੜੀ ਨੇ ਬਾਲਕ ਸੀ ਜਾਰੀ ਹਾਂਜੀ ਮਨ ਨਾ ਇਹਨਾਂ ਦੀ ਅਨਵੰਨ ਚੱਲਦੀ ਵੀ ਸੀ ਨੀ ਆ ਬੀਬੀ ਦੋਨੋਂ ਮੈਂ ਦੋਨਾਂ ਦੀ ਅਨਵੰਨ ਚੱਲ ਰਹੀ ਹੈ ਜੀ